ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਲੋ ਜੀ, ਪਹਿਲਾਂ ਮੈਂ ਇਹ ਵੀਡੀਓ ਬਿਨਾਂ ਰਿਕਾਰਡਿੰਗ ਤੋਂ ਬਣਾਈ ਤੀ, ਲੇਕਿਨ ਹੁਣ ਮੈਨੂੰ ਰਿਕਾਰਡਿੰਗ ਕਰਨੀ ਪੈ ਗਈ ਕਿਉਂਕਿ ਥੋੜੀ ਜਿਹੀ ਮਿਸਟੇਕ ਹੋ ਗਈ ਤੀ। ਤੇ ਲੋ ਜੀ, ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਦੱਸਦੇ ਆਂ। ਕਈ ਦਿਨ ਹੋ ਗਏ ਮੈਨੂੰ ਤੁਹਾਡੇ ਸਾਹਮਣੇ ਇੱਕ ਨਵਾਂ ਟਿਪਸ ਲੈ ਕੇ ਆਈ ਨੂੰ। ਤੇ ਲੋ ਜੀ, ਆਪਾਂ ਤੁਹਾਨੂੰ ਦੱਸਾਂਗੇ ਕਿ ਫੇਸ਼ੀਅਲ ਕਿਵੇਂ ਕਰਦੀ ਆ ਮੈਂ ਘਰ ਦੇ ਵਿੱਚ। ਮੈਨੂੰ ਕਿਸੇ ਨੇ, ਦੋ ਜਣਿਆਂ ਨੇ ਕਮੈਂਟ ਕਰਿਆ ਤਾ ਕਿ ਤੂੰ ਤੁਹਾਡਾ ਚਿਹਰਾ ਇੰਨਾ ਸਾਫ਼ ਕਿਵੇਂ ਰਹਿੰਦਾ, ਤੁਹਾਡਾ ਗਲੋ ਕਰਦਾ ਚਿਹਰਾ, ਤੁਸੀਂ ਕੀ ਲਗਾਉਂਦੇ ਹੋ, ਹਨਾ? ਤੇ ਮੈਂ ਕਦੇ ਵੀ ਪਾਰਲਰ ਨਹੀਂ ਜਾਂਦੀ। ਸੋਲਾਂ ਸਾਲ ਹੋ ਗਏ ਮੇਰੇ ਵਿਆਹ ਨੂੰ, ਮੈਂ ਕਦੇ ਵੀ ਪਾਰਲਰ ਦਾ ਮੂੰਹ ਨਹੀਂ ਦੇਖਿਆ ਹੈਗਾ ਉਸ ਤੋਂ ਬਾਅਦ। ਤੇ ਮੈਂ ਆਪਣੇ ਘਰ ਦੇ ਵਿੱਚ ਹੀ ਅਪਲਾਈ ਕਰਦੀ ਹਾਂ ਦੇਸੀ ਚੀਜ਼ਾਂ ਜੋ ਮੇਰੇ ਘਰ ਦੇ ਵਿੱਚ ਪਈਆਂ ਹੁੰਦੀਆਂ। ਤੇ ਉਹਦੇ ਲਈ ਮੈਂ ਘਰ ਦੇ ਵਿੱਚ ਹੀ ਕਈ ਚੀਜ਼ਾਂ ਮੰਗਵਾ ਕੇ ਰੱਖੀਆਂ ਹੋਈਆਂ ਜੋ ਨੈਚੁਰਲੀ ਹੁੰਦੀਆਂ, ਹਨਾ? ਬਾਹਰ ਦੀ ਚੀਜ਼ਾਂ ਮੈਂ ਯੂਜ਼ ਨਹੀਂ ਕਰਦੀ, ਜੋ ਨੈਚੁਰਲੀ ਚੀਜ਼ਾਂ ਆਪਣੇ ਘਰ ਦੇ ਵਿੱਚ ਮੈਂ ਉਹੀ ਰੱਖਦੀ ਹੁੰਨੀ ਹੈ। ਤੇ ਉਹਦੇ ਲਈ ਮੈਂ ਇੱਕ ਚੀਜ਼ ਰੱਖੀ ਹੋਈ ਹੈ ਘਰ ਦੇ ਵਿੱਚ, ਵਿਟਾਮਿਨ ਈ ਦਾ ਕੈਪਸੂਲ, ਜੋ ਕਿ ਮੈਂ ਇਕੱਠੇ ਮੰਗਵਾ ਕੇ ਰੱਖੇ ਹੋਏ ਆ। ਇਹ ਵਿਟਾਮਿਨ ਈ ਦਾ ਕੈਪਸੂਲ ਹੈ ਤੇ ਮੈਨੂੰ ਵਾਕਈ ਕਾਫੀ ਹੱਦ ਤੱਕ ਫਰਕ ਪਿਆ ਇਹ ਵਿਟਾਮਿਨ ਈ ਦੇ ਕੈਪਸੂਲ ਨਾਲ, ਕਿਉਂਕਿ ਜਦੋਂ ਮੇਰੀ ਗੁੜੀਆ ਹੋਈ ਤੀ, ਮੇਰੇ ਚਿਹਰੇ ਦੇ ਉੱਤੇ ਬਹੁਤ ਜ਼ਿਆਦਾ ਛਾਈਆਂ ਹੋ ਗਈਆਂ ਤੀਆਂ, ਦਾਗ ਪੈ ਗਏ ਤੇ ਮੇਰੇ ਚਿਹਰੇ ਪਰ ਬਹੁਤ ਜ਼ਿਆਦਾ ਦਾਗ ਹੋ ਗਏ ਤੇ ਤੇ ਮੈਂ ਮੈਨੂੰ ਸਮਝ ਨਹੀਂ ਆਇਆ ਕਿ ਮੈਂ ਕਿਆ ਕਰਾਂ, ਹਨਾ? ਸਾਰੇ ਡਾਕਟਰਾਂ ਕੋਲ ਵੀ ਘੁੰਮ ਆਈ, ਦਵਾਈਆਂ ਵੀ ਖਾ ਲੀਆਂ, ਮੈਡੀਸਿਨ ਵੀ ਲੈ ਲਈ, ਕੋਈ ਫਰਕ ਨਹੀਂ ਮੈਨੂੰ ਪਿਆ। ਤੇ ਲੋ ਜੀ, ਫਿਰ ਆਪਾਂ ਨੇ ਵਿਟਾਮਿਨ ਈ ਦਾ ਕੈਪਸੂਲ ਸ਼ੁਰੂ ਕਰਿਆ। ਇਹਦਾ ਫੇਸ਼ੀਅਲ ਕਰਾਂਗੇ ਆਪਾਂ। ਇਹ ਤੁਸੀਂ ਰਾਤ ਨੂੰ ਨਾ, ਦਿਨ 'ਚ ਨਹੀਂ ਲਗਾਉਣਾ ਹੈਗਾ, ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਲਾ ਲਓ ਇਹਨੂੰ ਆਪਣੇ ਚਿਹਰੇ ਦੇ ਉੱਤੇ। ਜਿਵੇਂ ਆਪਾਂ ਫੇਸ਼ੀਅਲ ਕਰਦੇ ਆ ਨਾ, ਮਸਾਜ ਕਰਦੇ ਆ ਚਿਹਰੇ ਦੀ, ਉਵੇਂ ਮਸਾਜ ਕਰਨਾ ਉੱਪਰ ਦੀ ਤਰਫ, ਹੇਠਾਂ ਨੂੰ ਲੈ ਕੇ ਨਾ ਹੱਥ ਨੂੰ ਉੱਪਰ ਦੀ ਤਰਫ ਘੁਮਾਉਣਾ ਹੈ। ਤੁਸੀਂ ਐਨ ਚੰਗੀ ਤਰ੍ਹਾਂ ਇਹਨੂੰ ਦਸ ਪੰਦਰਾਂ ਮਿੰਟ ਮਸਾਜ ਕਰੋ, ਤੁਹਾਡਾ ਚਿਹਰਾ ਐਨ ਬਿਲਕੁਲ ਗਲੋ ਕਰੂਗਾ, ਦੁੱਧ ਵਾਂਗੂ ਚਮਕੂਗਾ, ਚਿੱਟਾ ਹੋਊਗਾ ਤੁਹਾਡਾ ਚਿਹਰਾ, ਹਨਾ? ਤੇ ਤੁਹਾਨੂੰ ਕਿਤੇ ਵੀ ਪਾਰਲਰ ਤੇ ਜਾਣ ਦੀ ਲੋੜ ਨਹੀਂ ਹੈਗੀ, ਤੁਹਾਡੇ ਘਰ 'ਚ ਹੀ ਪਾਰਲਰ ਦੀਆਂ ਸਾਰੀਆਂ ਚੀਜ਼ਾਂ ਮੌਜੂਦ ਹੁੰਦੀਆਂ ਜੀ। ਇਹ ਤਾਂ ਭੇਡ ਚਾਲ ਹੈ, ਹਨਾ? ਜਦੋਂ ਦੇਖ ਲੈਂਦੇ ਆਪਾਂ ਵੀ ਪਾਰਲਰ 'ਚ ਜਾਂਦੇ ਆ, ਸਾਰੇ ਜਾਂਦੇ ਆ, ਇਹ ਭੇਡ ਚਾਲ ਹੈ ਵੀਰੇ, ਭੈਣੋ, ਤੇ ਜੋ ਵੀ, ਹਾਂ ਸੋਰੀ, ਖਾਸ ਕਰਕੇ ਸਿਸਟਰਜ਼ ਜਿਹੜਿਆਂ ਨੂੰ ਮਤਲਬ ਆਪਣੇ ਚਿਹਰੇ ਦੀ ਕੇਅਰ ਕਰਦੀਆਂ ਐ। ਤੇ ਦੇਖੋ, ਉੱਪਰ ਦੀ ਤਰਫ ਲੈ ਜਾਓ ਇਹਨੂੰ, ਹਨਾ? ਇਹ ਦੇਖ ਲਓ, ਉੱਪਰ ਦੀ ਤਰਫ ਕਰਦੀ ਆ ਮੈਂ ਫੇਸ਼ੀਅਲ। ਮੇਰੇ ਚਿਹਰੇ ਤੇ ਕਾਫੀ ਹੱਦ ਤੱਕ ਫਰਕ ਪਿਆ ਹੈ ਔਰ ਮੇਰੇ ਚਿਹਰੇ ਦੇ ਉੱਪਰ ਕੋਈ ਵੀ ਤੇਲ ਨਹੀਂ ਹੈਗਾ, ਮਤਲਬ ਬਿਲਕੁਲ ਐਬਜ਼ਰਬ ਹੋ ਗਿਆ, ਦੇਖੋ ਤੁਸੀਂ। ਤੇ ਓਇਲੀ ਨਹੀਂ ਹੈਗਾ ਮੇਰਾ ਚਿਹਰਾ ਬਿਲਕੁਲ ਵੀ, ਡਰਾਈ ਹੋ ਗਿਆ, ਐਨ ਚੰਗੀ ਤਰ੍ਹਾਂ ਡਰਾਈ ਕਰਤਾ ਮੈਂ, ਐਬਜ਼ਰਬ ਕਰਤਾ ਵਿੱਚ ਚੰਗੀ ਤਰ੍ਹਾਂ। ਔਰ ਜੇ ਕਿਸੇ ਦਾ ਚਿਹਰਾ ਓਇਲੀ ਹੈ ਜਾਂ ਡਰਾਈ ਹੈ, ਤੁਸੀਂ ਵੀ ਉਹ ਵੀ ਟਰਾਈ ਕਰ ਸਕਦੇ ਆ ਇਹਨੂੰ, ਵਿਟਾਮਿਨ ਈ ਦੇ ਕੈਪਸੂਲ ਨੂੰ। ਕੋਈ ਵੀ ਇਫੈਕਟ ਨਹੀਂ ਹੈਗਾ ਜੀ ਇਹਦਾ। ਵਿਟਾਮਿਨ ਈ ਦਾ ਕੈਪਸੂਲ ਤੁਸੀਂ ਯੂਜ਼ ਕਰ ਸਕਦੇ ਹੋ, ਹਨਾ?
ਚਾਹੇ ਭਾਵੇਂ ਓਇਲੀ ਸਕਿਨ ਹੋਵੇ, ਭਾਵੇਂ ਤੁਹਾਡੀ ਡਰਾਈ ਹੋਵੇ। ਇਹ ਦਸ ਪੰਦਰਾਂ ਮਿੰਟ ਦੀ ਮਸਾਜ ਕਰਨੀ ਹੈ, ਤੁਹਾਡਾ ਚਿਹਰਾ ਸੀਸੇ ਵਾਂਗੂ ਚਮਕੂਗਾ ਜੀ। ਫਿਰ ਤੁਸੀਂ ਕਹੋਗੇ ਵੀ ਹਾਂ, ਦੀਦੀ ਨੇ ਸਾਨੂੰ ਠੀਕ ਦੱਸਿਆ। ਤੇ ਬਿਲਕੁਲ ਤੁਹਾਡਾ ਚਿਹਰਾ ਐਨ ਚੰਗੀ ਤਰ੍ਹਾਂ ਐਬਜ਼ਰਬ ਕਰਨਾ ਵਿੱਚ ਇਹਨੂੰ ਤੇਲ ਨੂੰ। ਇਹ ਤੇਲ ਨਿਕਲਦਾ ਜੀ ਵਿਟਾਮਿਨ ਈ ਦੇ ਕੈਪਸੂਲ ਚੋਂ ਇੱਕ ਤੇਲ ਜਿਹਾ ਨਿਕਲਦਾ ਹੈ। ਇਹ ਚੰਗੀ ਤਰ੍ਹਾਂ ਤੁਸੀਂ ਚਿਹਰੇ ਦੇ ਉੱਤੇ ਐਬਜ਼ਰਬ ਕਰ ਦੇਣਾ। ਦੇਖੋ, ਐਬਜ਼ਰਬ ਹੋ ਗਿਆ, ਬਿਲਕੁਲ ਡਰਾਈ ਹੋ ਗਿਆ ਮੇਰਾ ਚਿਹਰਾ, ਦੇਖੋ ਤੁਸੀਂ, ਤੇ ਇਹ ਬਿਲਕੁਲ ਡਰਾਈ ਹੋ ਗਿਆ। ਔਰ ਜਿਹੜਾ ਬਚ ਜਾਂਦਾ ਆਪਾਂ ਬਾਕੀ ਆਪਣੇ ਹੱਥਾਂ ਤੇ ਮਸਾਜ ਕਰ ਸਕਦੇ ਹਾਂ, ਤੇ ਆਪਣੇ ਹੱਥਾਂ ਦੇ ਉੱਤੇ ਮਸਾਜ ਕਰ ਲਓ। ਆਪਣੇ ਹੱਥ ਪੈਰ ਵੀ ਕਾਫੀ ਹੱਦ ਤੱਕ ਗੋਰੇ ਹੋ ਜਾਂਦੇ ਆ ਇਹਦੇ ਨਾਲ। ਤੇ ਤੁਸੀਂ ਦੇਖੋ ਮੇਰੇ ਚਿਹਰੇ ਤੇ ਗਲੋ ਆ ਗਿਆ। ਤੇ ਜੇ ਤੁਸੀਂ ਮੇਰੇ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਤੇ ਕਾਫੀ ਹੱਦ ਤੱਕ ਮੇਰੇ ਚਿਹਰੇ ਤੇ ਗਲੋ ਆ ਗਿਆ ਜੀ, ਦੇਖੋ ਤੁਸੀਂ। ਨਾਲੇ ਬਹਾਨੇ ਨਾਲ ਮੈਂ ਕਰ ਲਿਆ, ਨਾਲੇ ਤੁਹਾਨੂੰ ਦੱਸ ਲਿਆ, ਦੱਸ ਤਿਆ ਮੈਂ ਹਨਾ ਵੀ ਵਿਟਾਮਿਨ ਈ ਦਾ ਕੈਪਸੂਲ ਜ਼ਰੂਰ ਯੂਜ਼ ਕਰੋ ਤੁਸੀਂ। ਰਾਤ ਨੂੰ ਸੌਣ ਤੋਂ ਪਹਿਲਾਂ ਲਾਓ, ਸਵੇਰੀ ਤਾਜ਼ੇ ਪਾਣੀ ਦੇ ਨਾਲ ਮੂੰਹ ਧੋ ਲਓ, ਤੁਹਾਡਾ ਚਿਹਰਾ ਐਨ ਚੰਗੀ ਤਰ੍ਹਾਂ ਚਮਕੂਗਾ। ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਤੁਹਾਡੇ ਚਿਹਰੇ ਦੇ ਉੱਤੇ ਗਲੋ ਆਊਗਾ ਜੀ, ਹਰ ਹਾਲ ਦੇ ਵਿੱਚ ਆਊਗਾ। ਤੇ ਮੇਰੇ ਚਿਹਰੇ ਦੇ ਉੱਤੇ ਨਾ ਕੋਈ ਛਾਈਆਂ ਹੈ ਤੇ ਨਾ ਕੋਈ ਦਾਗ ਹੈ। ਵਿਟਾਮਿਨ ਈ ਦੇ ਕੈਪਸੂਲ ਨਾਲ ਸਾਰਾ ਕੁਝ ਮੇਰੇ ਚਿਹਰੇ ਦੇ ਉੱਤੇ ਸਾਫ਼ ਹੋ ਗਿਆ ਔਰ ਬਿਲਕੁਲ ਮੇਰਾ ਚਿਹਰਾ ਹੈਗਾ ਜਿਹੜਾ ਇਹ ਗੋਰਾ ਹੋ ਗਿਆ, ਬਿਲਕੁਲ ਪਹਿਲਾਂ ਤੋਂ ਵੀ ਜ਼ਿਆਦਾ ਸਾਫ਼ ਹੋ ਗਿਆ। ਤੇ ਬਾਕੀ ਤੁਹਾਨੂੰ ਕਿਵੇਂ ਦਾ ਲੱਗਿਆ ਜੀ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਦਸ ਪੰਦਰਾਂ ਮਿੰਟ ਦੀ ਮਸਾਜ ਕਰਨੀ ਆ, ਜਿਹੜਾ ਬਾਕੀ ਮਾੜਾ ਮੋਟਾ ਬਚ ਜਾਂਦਾ ਉਹਨੂੰ ਆਪਾਂ ਆਪਣੇ ਹੱਥਾਂ ਤੇ ਲਾ ਲਓ, ਪੈਰਾਂ ਤੇ ਲਾ ਲਓ। ਹੱਥਾਂ ਪੈਰਾਂ ਤੇ ਲਾ ਕੇ ਵੀ ਕਾਫੀ ਹੱਦ ਤੱਕ ਸਾਫ਼ ਹੋ ਜਾਂਦਾ ਹੈ, ਗੋਰੇ ਹੋ ਜਾਂਦੇ ਆ ਜੀ ਹੱਥ, ਜਿਹੜੇ ਦਾਗ ਹੁੰਦੇ ਆ ਨਾ ਹੱਥਾਂ ਦੇ ਉੱਪਰ ਵੀ, ਉਹ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਆ ਤੇ ਚਿਹਰਾ ਵੀ ਇੱਕਦਮ ਸਾਫ਼ ਹੋ ਜਾਂਦਾ। ਜਿਹੜੇ ਛੋਟੇ ਛੋਟੇ ਦਾਗ ਹੁੰਦੇ ਆ ਚਿਹਰੇ ਤੇ, ਕਾਲਾਪਨ ਹੁੰਦਾ, ਛਾਈਆਂ ਹੁੰਦੀਆਂ, ਪਿੰਪਲਸ ਹੋ ਗਏ, ਇਹ ਸਾਰੀ ਚੀਜ਼ਾਂ ਸਾਫ਼ ਕਰ ਦਿੰਦਾ ਜੀ ਵਿਟਾਮਿਨ ਈ ਦਾ ਕੈਪਸੂਲ। ਤੇ ਕਿੱਦਾਂ ਦੀ ਲੱਗੀ ਜੀ ਤੁਹਾਨੂੰ ਮੇਰੀ ਵੀਡੀਓ? ਪਲੀਜ਼ ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਇੱਕ ਨਵੇਂ ਟਿਪਸ ਦੇ ਨਾਲ ਫੇਰ ਦੁਬਾਰਾ ਆਪਾਂ ਮਿਲਦੇ ਹਾਂ ਜੀ, ਤਦ ਤੱਕ ਕੇ ਲਈ ਬਾਏ ਬਾਏ। ਤੇ ਚਿਹਰਾ ਮੈਨੂੰ ਵੀ ਲੱਗ ਰਿਹਾ ਵਾਕਈ ਮੇਰਾ ਕਿ ਬਹੁਤ ਵਧੀਆ ਹੋ ਗਿਆ। ਤੇ ਹੁਣ ਮੈਂ ਪਾਰਲਰ ਕਿਤੇ ਨਹੀਂ ਜਾਂਦੀ ਹੈਗੀ, ਆਪਣੇ ਘਰ ਦੇ ਵਿੱਚ ਹੀ ਪਾਰਲਰ ਖੋਲ ਰੱਖਿਆ ਮੈਂ, ਤੇ ਆਪਣੇ ਘਰ ਦੇ ਵਿੱਚ ਹੀ ਦੇਸੀ ਚੀਜ਼ਾਂ ਵਰਤਦੀ ਹਾਂ ਜੋ ਮੇਰੇ ਘਰ ਦੇ ਵਿੱਚ ਪਈਆਂ, ਕਿਤੇ ਵੀ ਬਾਹਰ ਨਹੀਂ ਜਾਂਦੀ ਮੈਂ। ਤੇ ਨੈਚੁਰਲੀ ਚੀਜ਼ਾਂ ਯੂਜ਼ ਕਰੋ ਜੀ ਤੁਸੀਂ ਵੀ। ਬਾਏ ਜੀ, ਟੇਕ ਕੇਅਰ।